ਧਰਮ ਗੁਰਮਤਿ ਹਰ ਪਾਇਆ।
ਸਾਧ ਸੰਗਤ ਜੀ, ਗੁਰਮੁਖਾਂ ਦੀ ਅਵਸਥਾ ਦੱਸਦੇ ਨੇ, ਗੁਰਮਤਿ ਦੁਆਰਾ, ਗੁਰੂ ਕੀ ਸਿੱਖਿਆ ਦੁਆਰਾ ਜਿਨ੍ਹਾਂ ਨੇ ਹਰੀ ਨੂੰ ਪਾਇਆ। ਕਿਵੇਂ? ਧੀਰਜ ਤੇ ਧਰਮ ਰੱਖ ਕੇ। ਧਰਮ ਕਿਉਂ ਧਾਰੀਦਾ ਹੈ? ਧਰਮ ਦੇ ਆਸਰੇ ਪਰਮੇਸ਼ਰ ਦੀ ਪ੍ਰਾਪਤੀ ਹੋਣੀ ਹੈ, ਔਰ ਧਰਮ ਦੇ ਵਿੱਚ ਕਠਿਨਾਈਆਂ ਵੀ ਆਉਣੀਆਂ। ਧੀਰਜ ਕਹੀਏ, ਕਿਸੇ ਨੂੰ ਕਹੀਏ ਨਾ ਭੁੱਖ ਲੱਗੀ ਹੋਵੇ ਧੀਰਜ ਕਰ, ਉਹ ਕਹੂਗਾ ਤੂੰ ਆਪਣੀ ਧੀਰਜ ਕੋਲੇ ਰੱਖ, ਮੈਨੂੰ ਰੋਟੀ ਦੇ ਛੇਤੀ। ਜਿਹਨੂੰ ਨਹੀਂ ਭੁੱਖ ਲੱਗੀ ਹੋਈ ਉਹਨੂੰ ਕਹਿ ਸਕਦੇ ਹਾਂ ਧੀਰਜ ਕਰ ਭਾਈ, ਇਹ ਤੜਕਾ ਫੜਕਾ ਲੱਗਣ ਵਾਲਾ ਸੋਹਣਾ ਭੋਜਨ ਬਣੂ, ਧੀਰਜ ਕਰ। ਉਹ ਕਹੂ ਕੋਈ ਨਹੀਂ, ਮੇਰੀ ਧੀਰਜ ਹੀ ਆ, ਮੈਂ ਹੋਰ 2 ਘੰਟੇ ਠਹਿਰ ਜਾਂਦਾ। ਜੇ ਨਹੀਂ ਭੁੱਖ ਤਦੇ ਧੀਰਜ ਧਾਰਦਾ ਹੈ, ਜੇ ਭੁੱਖ ਲੱਗੀ ਹੋਵੇ ਫਿਰ ਧੀਰਜ ਧੂਰਜ ਕੋਈ ਨਹੀਂ। ਇਸ ਕਰਕੇ ਖਾਲਸਾ ਜੀ, ਵਿਪਤਾ ਦੇ ਵਿੱਚ ਧਰਮ ਨਿਭਾਉਣਾ ਬਹੁਤ ਹੀ ਔਖਾ ਹੈ। ਚਰਖੜੀਆਂ ਤੇ ਚੜ੍ਹ ਗਏ, ਰੋਮ ਨਹੀਂ ਕਟਾਇਆ, ਖੋਪਰੀਆਂ ਲਹਾ ਲਈਆਂ, ਧੀਰਜ ਰੱਖੀ। ਧੀਰਜ ਵੀ ਤੇ ਧਰਮ ਵੀ, ਜਿਨ੍ਹਾਂ ਨੇ ਸਤਸੰਗੀ ਨਿਭਾਇਆ ਹੈ ਧੀਰਜ ਧਰਮ,
ਗੁਰਮਤਿ ਹਰ ਪਾਇਆ।
ਉਹਨਾਂ ਨੇ ਭਾਈ ਹਰੀ ਪਰਮੇਸ਼ਰ ਨੂੰ ਪਾਇਆ, ਜਿਨ੍ਹਾਂ ਨੇ ਵਿਪਤਾ ਵਿੱਚ ਧੀਰਜ ਰੱਖੀ ਹੈ। ਸੁੱਖ ਵਿੱਚ ਤਾਂ ਹਰ ਕੋਈ ਧੀਰਜ ਦੇ ਨਾਲ ਬੈਠਾ ਘਰੋਂ ਘਰੀ, ਪੈ ਜਾਵੇ ਵਿਪਤਾ ਉੱਤੇ ਧਰਮ ਦੇ ਵਿਰੋਧੀ ਸੰਕਟ ਦੇਣ, ਬੰਦ ਬੰਦ ਕੱਟਣ ਨੂੰ ਤਿਆਰ ਹੋਣ, ਆਰਿਆਂ ਨਾਲ ਚੀਰਨ ਨੂੰ ਤਿਆਰ ਹੋਣ, ਚਰਖੜੀਆਂ ਦੇ ਚੜ੍ਹਨ ਵਾਸਤੇ ਤਿਆਰ ਹੋਣ, ਪਰ ਫੇਰ ਡੋਲਣਾ ਨਹੀਂ, ਧੀਰਜ ਧਾਰਨੀ। ਸੰਤ ਨਾਮ ਸਤ ਸੰਗਤ ਜੀ ਤੁਰਕਾਂ ਦੀ ਨੌਕਰੀ ਕਰਦਾ, ਡਿਉਢੀਦਾਰ ਸੀ ਲਾਹੌਰ ਦੇ ਅੰਦਰ, ਬੜਾ ਸੁੰਦਰ ਸਰੂਪ, ਸਹਿਜਧਾਰੀ ਸੀ। ਮੁਸਲਮਾਨ ਚੰਗਾ ਅਹਿਲਕਾਰ ਸੀ ਇੱਕ ਇੱਥੇ ਰਹਿਣ ਵਾਲਾ, ਉਹਦੀ ਲੜਕੀ ਮੌਤ ਹੋ ਗਈ। ਦੱਸ ਦਿੱਤਾ ਆਪਦੇ ਮਾਤਾ ਪਿਤਾ ਨੂੰ ਕਿ ਉਹ ਜਿਹੜਾ ਹਿੰਦੂਆਂ ਦਾ ਲੜਕਾ ਹੈ ਉਹ ਮੇਰੇ ਲਾਇਕ ਹੈ, ਉਹਦੇ ਨਾਲ ਮੇਰਾ ਨਿਕਾਹ ਕਰੋ। ਅਹਿਲਕਾਰ ਨੇ ਸੋਚਿਆ ਹੋਰ ਕੀ ਆ, ਉਹਨੂੰ ਹਿੰਦੂ ਨੂੰ ਹੋਰ ਕੀ ਚਾਹੀਦਾ, ਉਹਨੂੰ ਹੋਰ ਤਰੱਕੀ ਦੇਵਾਂਗੇ, ਉਹਨੂੰ ਮੁਸਲਮਾਨ ਬਣਾ ਲੈਂਦੇ ਹਾਂ। ਰਾਏ ਹੋ ਗਈ ਸਾਰੀ ਘਰ ਵਿੱਚ। ਉਹਦੇ ਨਾਲ ਦੇ ਸਤਸੰਗੀ ਸੰਤ ਰਾਮ ਦੇ ਨਾਲ ਜਿਹੜਾ ਡਿਊਟੀ ਦਿੰਦਾ ਸੀ ਨਾ ਅੱਗੜ ਪਿੱਛੇ, ਉਹਨੂੰ ਪਤਾ ਲੱਗ ਗਿਆ। ਸੰਤ ਰਾਮ ਨੂੰ ਆ ਕੇ ਕਹਿੰਦਾ, ਉਹ ਵਧਾਈਆਂ, ਤੇਰੇ ਕਰਮ ਖੁੱਲ੍ਹਦੇ ਐ। ਸੰਤ ਰਾਮ ਕਹਿੰਦਾ ਕੀ? ਕਹਿੰਦਾ ਬਸ ਦਿਨ ਹੀ ਥੋੜੇ ਨੇ, ਤਾਂ ਇੱਥੇ ਸਾਡੇ ਨਾਲ ਕਿੱਥੇ ਡਿਊਟੀਆਂ ਤੇ ਡਿਊਟੀਆਂ ਦੇਣੀਆਂ ਨੇ, ਤੂੰ ਤਾਂ ਮੌਜਾਂ ਮਾਣਨੀਆਂ। ਕਹਿੰਦਾ ਕਾਹਦੀਆਂ? ਕਹਿੰਦੇ ਫਲਾਣੇ ਅਹਿਲਕਾਰ ਦੀ ਜਿਹੜੀ ਲੜਕੀ ਹੈ, ਬਸ ਉਹ ਤੇਰੇ ਨਾਲ ਨਿਕਾਹ ਹੋ ਜਾਣਾ। ਕਹਿੰਦਾ ਸੱਚ ਗੱਲ ਹੈ? ਕਹਿੰਦਾ ਹਾਂ। ਕਹਿੰਦਾ ਆਹ ਲੈ ਫਿਰ ਕਿਰਪਾਨ ਫੜ ਲੈ, ਪਹਿਰੇ ਤੇ ਖੜਾ ਸੀ। ਜਿਉਂ ਫੜਾਈ ਸਤ ਸੰਗਤ ਜੀ ਕਿਰਪਾਨ, ਜਦੇ ਹੀ ਲੁਕ ਗਿਆ।
ਉਧਰ ਪਤਾ ਲੱਗਿਆ ਵੀ ਸੰਤ ਰਾਮ ਕਿੱਥੇ ਭਾਲਦੇ, ਉਹਦਾ ਚੱਲਿਆ ਨੱਠ ਗਿਆ। ਇੱਧਰ ਉੱਧਰ ਦੇਖਿਆ, ਲਾਹੌਰੋਂ ਵੀ ਨਿਕਲ ਗਿਆ। ਹੁਕਮ ਕਰ ਦਿੱਤਾ ਸਤ ਸੰਗਤ ਅਹਿਲਕਾਰ ਨੇ ਕਿ ਪੰਜਾਬ ਵਿੱਚ ਥਾਣਿਆਂ 'ਚ ਪੁਲਿਸ ਨੂੰ ਕਿ ਜਿੱਥੇ ਕਿਤੇ ਸੰਤ ਰਾਮ ਮਿਲੇ, ਜੇ ਤਾਂ ਮੇਰੀ ਲੜਕੀ ਨਾਲ ਨਿਕਾਹ ਉਹਨੂੰ ਮਨਜ਼ੂਰ ਹੈ ਔਰ ਮੁਸਲਮਾਨ ਬਣਦਾ ਹੈ, ਫਿਰ ਤਾਂ ਉਹਨੂੰ ਪਾਲਕੀ 'ਚ ਬਹਾ ਕੇ ਲਿਆਏ ਸਤਿਕਾਰ ਨਾਲ, ਜੇ ਨਾ ਮੰਨੇ ਤਾਂ ਉਹਦਾ ਸਿਰ ਵੱਢ ਲਿਆਇਓ। ਇਹ ਹੁਕਮ ਕਰ ਦਿੱਤਾ। ਲੁਕਿਆ ਰਿਹਾ ਵਿਚਾਰਾ, ਕਦੇ ਕਿਤੇ ਲੁਕੇ, ਕਦੇ ਕਿਤੇ ਲੁਕੇ। ਪਿਸ਼ੌਰ ਵਿੱਚ ਸਤ ਸੰਗਤ ਜੀ ਧਰਮਸ਼ਾਲਾ 'ਚ ਸੰਗਤ ਨੂੰ ਜਾਂਦਾ ਜਾਂਦਾ ਪੁਲਸੀਆਂ ਨੇ ਹੁਲੀਆ ਦੇਖ ਕੇ ਪਛਾਣ ਲਿਆ, ਫੜ ਲਿਆ। ਹੁਣ ਝੂਠ ਤਾਂ ਬੋਲਦਾ ਨਹੀਂ ਸੀ, ਕਹਿੰਦਾ ਤੂੰ ਸੰਤ ਰਾਮ ਹੈ? ਕਿਵੇਂ ਕਹੇ ਮੈਂ ਸੰਤ ਰਾਮ ਨਹੀਂ, ਝੂਠ ਕਿਵੇਂ ਬੋਲੇ? ਕਹਿੰਦਾ ਹਾਂ ਤਾਂ ਸੰਤ ਰਾਮ। ਕਹਿੰਦੇ ਆਹ ਤੇਰੇ ਵਾਸਤੇ ਹੁਕਮ ਆ ਲਾਹੌਰ ਦਾ, ਜਿੱਥੋਂ ਨੱਠਿਆ ਤੂੰ, ਹੁਣ ਤੂੰ ਦੱਸ ਤੇਰੇ ਵਾਸਤੇ ਪਾਲਕੀ ਚੜ੍ਹਨ ਵਾਸਤੇ ਲਿਆਈਏ ਕਿ ਸਿਰ ਦੇਵੇਂਗਾ? ਕਹਿੰਦਾ ਸਿਰ ਲੈ ਲਓ, ਮੈਨੂੰ ਇਹੀ ਜਿਹੀ ਪਾਲਕੀ ਦੀ ਲੋੜ ਨਹੀਂ। ਪਾਲਕੀਆਂ ਗਾਹਾਂ ਬਥੇਰੀਆਂ, ਪਰਮੇਸ਼ਰ ਦੇ ਦਰ 'ਚ ਪਾਲਕੀਆਂ ਦੀ ਕਮੀ ਨਹੀਂ, ਅੱਗੇ ਸੁੱਖ ਹੀ ਸੁੱਖ ਹੈ, ਪਰ ਇਹ ਪਾਲਕੀ ਤੇ ਮੈਂ ਨਹੀਂ ਬੈਠਣਾ। ਮੈਨੂੰ ਇਹ ਆਪਣਾ ਧਰਮ ਛੱਡ ਕੇ ਦੂਸਰੇ ਧਰਮ 'ਚ ਜਾਣ ਨੂੰ ਮੇਰਾ ਜੀ ਨਹੀਂ ਕਰਦਾ। ਐ ਧੀਰਜ ਧਾਰਨੀ ਸਤ ਸੰਗਤ ਬੜੀ ਔਖੀ ਹੈ। ਆਪਣੇ ਧਰਮ ਨੂੰ ਦ੍ਰਿੜ ਰੱਖਣਾ, ਬਿਪਤਾ 'ਚ ਧੀਰਜ ਧਾਰਨੀ, ਧੀਰਜ ਧਰਮ ਪੜੋ ਪੰਕਤੀ।
ਧੀਰਜ ਧਰਮ ਗੁਰਮਤਿ ਹਰ ਪਾਇਆ।
ਉਹਨਾਂ ਗੁਰਮਤੀਆਂ ਨੇ ਹਰੀ ਨੂੰ ਪਾਇਆ। ਭਾਈ ਦੇਖ ਲਓ, ਪਰਮੇਸ਼ਰ ਕਸਵੱਟੀ ਤੇ ਤਾਂ ਲਾਉਂਦਾ ਹੀ ਆ ਨਾ। ਕਹਿੰਦਾ ਮੈਨੂੰ ਕੋਈ ਸਜ਼ਾ ਦੇ ਦਿਓ, ਪਰ ਨਹੀਂ, ਮੈਂ ਨਹੀਂ ਪਾਲਕੀ ਤੇ ਚੜ੍ਹਨਾ, ਮੈਂ ਨਹੀਂ ਜਾ ਕੇ ਲੜਕੀ ਨਾਲ ਨਿਕਾਹ ਕਰਾਉਣਾ। ਜਦ ਹੀ ਸਤ ਸੰਗਤ ਦਾ ਸਿਰ ਕੱਟਿਆ ਗਿਆ, ਸਿਰ ਕੱਟ ਕੇ ਇਹ ਬੇਈਮਾਨਾਂ ਨਿਰਦਈ ਤੁਰਕਾਂ ਨੇ ਪਿਸ਼ੌਰ ਤੋਂ ਸਤ ਸੰਗਤ ਸਿਰ ਲਾਹੌਰ ਭੇਜਿਆ। ਜਿਸ ਵੇਲੇ ਸਤ ਸੰਗਤ ਲੈ ਕੇ ਗਏ ਅੱਗੇ ਅਹਿਲਕਾਰ ਦੇ ਸਾਹਮਣੇ, ਉਹ ਕਹਿੰਦਾ ਮੇਰੇ ਘਰ ਭੇਜ ਦਿਓ, ਮੇਰੀ ਲੜਕੀ ਨੂੰ ਪਤਾ ਲੱਗ ਜਾਵੇ ਕਿ ਇਹ ਤਾਂ ਲੜਕਾ ਖਤਮ ਹੋ ਗਿਆ, ਫਿਰ ਆਪੇ ਉਹਦੀ ਜਿਹੜੀ ਇੱਛਾ ਉਹ ਖਤਮ ਹੋ ਜਾਊਗੀ, ਮੈਂ ਹੋਰ ਥਾਂ ਉਸ ਨੂੰ ਨਿਕਾਹ ਕਰ ਦੂੰ ਕਿਸੇ ਮੁਸਲਮਾਨ ਲੜਕੇ ਨੂੰ। ਜਦੋਂ ਸਤ ਸੰਗਤ ਘਰ ਸਿਰ ਲੈ ਕੇ ਗਏ, ਉਹ ਲੜਕੀ ਨਾ ਹੱਥ ਪਾਉਣ ਗਈ ਸਿਰ ਨੂੰ। ਦਸਵੇਂ ਪਾਤਸ਼ਾਹ ਨੇ ਲਿਖਿਆ, ਸਵਾ ਗਲਸਤ ਸਿਰ ਉਠਿਓ ਸੋ ਨ ਕਬੂਲੀ ਨਾਰ। ਇੱਕ ਗਿੱਠ ਸਿਰ ਤਹਾਂ ਥਾਲੀ ਤੋਂ ਵੜ ਕੇ ਤਹਾਂ ਨੂੰ ਹੋ ਗਿਆ, ਉਹਦਾ ਹੱਥ ਨਹੀਂ ਲੱਗਣ ਦਿੱਤਾ ਖਾਲਸਾ ਜੀ ਉਹ ਤੁਰਕਾਂ ਦੀ ਲੜਕੀ ਦਾ। ਹੈਰਾਨ ਬਈ ਇਹ ਹੈ ਤਾਂ ਮਰਿਆ ਹੋਇਆ, ਇਹ ਸਿਰ ਕਿਵੇਂ ਉੱਠ ਖੜਿਆ ਤਹਾਂ। ਉਸ ਵੇਲੇ ਸਾਰੇ ਵਿਚਾਰਾਂ ਕਰਨ ਲੱਗ ਗਏ। ਸਾਰੇ ਸਿਆਣਿਆਂ ਨੇ ਦੱਸਿਆ, ਕਹਿੰਦੇ ਦੇਖੋ ਇਹਨੇ ਜਿਉਂਦੇ ਨੇ ਆਪਣਾ ਧਰਮ ਰੱਖਿਆ ਵੀ ਮੈਂ ਤੁਰਕਾਂ ਦੀ ਲੜਕੀ ਨਹੀਂ ਸਵੀਕਾਰ ਕਰਾਂਗਾ, ਮਰੇ ਹੋਏ ਦਾ ਧਰਮ ਵਾਹਿਗੁਰੂ ਨਿਭਾਉਂਦਾ ਹੈ।
ਮਰੇ ਹੋਏ ਦਾ ਪਰਨਾ ਜਿਹੜਾ ਅੱਗੇ ਪਰਮੇਸ਼ਰ ਨਿਭਾ ਰਿਹਾ, ਇਹਨੂੰ ਇਹ ਹੱਥ ਨਹੀਂ ਛੋਹ ਸਕਦੀ ਏ, ਨਾ ਉਹ ਛੁਹਾਵੇ। ਸੋ ਧੀਰਜ ਧਰਮ ਸਤ ਸੰਗ ਗੁਰਮਤਿ ਦੁਆਰਾ ਜਿਨ੍ਹਾਂ ਨੇ ਭਾਈ ਧੀਰਜ ਰੱਖਿਆ, ਧਰਮ ਨੂੰ ਰੱਖਿਆ, ਬਿਪਤਾ 'ਚ ਧੀਰਜ ਧਾਰੀ ਹੈ, ਉਹਨਾਂ ਨੇ ਹਰੀ ਨੂੰ ਪਾਇਆ।
ਨਿਤ ਹਰ ਨਾਮੇ ਹਰ ਸਿਉ ਚਿਤ ਲਾਵੈ।
ਉਹ ਭਾਈ ਨਿਤ ਹਰੀ ਪਰਮੇਸ਼ਰ ਜਿਹੜਾ ਪਾਪਾਂ ਦਾ ਹਰਕ ਹੈ, ਉਹ ਹਰ ਹਰ ਨਾਮ ਨਾਲ ਚਿੱਤ ਜੋੜ ਕੇ ਰੱਖਦੇ ਹਨ।
ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ,
ਇਹ ਬਾਣੀ ਭਾਈ ਜਿਹੜੀ ਗੁਰੂ ਕੀ ਹੈ, ਅੰਮ੍ਰਿਤ ਬਚਨ ਹਨ, ਮਿਰਤੂ ਤੋਂ ਰਹਿਤ ਕਰਨ ਵਾਲੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਨਮ ਬੁਝੀ ਸੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ।
ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ।
ਜੋ ਵੀ ਭਾਈ ਬੋਲਦਾ ਨਾ ਬਾਣੀ ਨੂੰ, ਇਉਂ ਸਮਝਿਆ ਕਰੋ ਇਹ ਆਪਣੇ ਮੂੰਹ 'ਚ ਅੰਮ੍ਰਿਤ ਪਾ ਰਿਹਾ, ਛਕ ਰਿਹਾ ਹੈ। ਜਿਹੜਾ ਕੋਈ ਸਤ ਸੰਗਤ ਜੀ ਗਾਲਾਂ ਕੱਢਦਾ ਹੈ, ਨਿੰਦਿਆ ਚੁਗਲੀ ਕਰਦਾ ਹੈ, ਉਹਨੂੰ ਉਹਦੀ ਨਿੰਦਿਆ ਚੁਗਲੀ ਉਹਦੇ ਮੂੰਹੋਂ ਦੇਖ ਕੇ ਆਪਾਂ ਖੁਸ਼ ਨਾ ਹੋਇਆ ਕਰੋ, ਇਉਂ ਸਮਝਿਆ ਕਰੋ ਕੋਈ ਆਪਦੇ ਢਿੱਡ 'ਚ ਜ਼ਹਿਰ ਪਾਈ ਜਾਂਦਾ ਉਹ, ਐ ਸਮਝਿਆ ਕਰੋ।
ਨਿਰਮਲ ਨਾਮ ਜਿਤ ਮੈਲ ਨਾ ਲਾਗੈ।
ਨਾਮ ਭਾਈ ਬਹੁਤ ਹੀ ਨਿਰਮਲ ਹੈ, ਉਜਲ ਹੈ, ਮੈਲ ਨਹੀਂ ਲੱਗਦੀ।
ਗੁਰਮਤਿ ਨਾਮ ਜਪੈ ਲਿਵ ਲਾਵੈ।
ਗੁਰਮਤਿ ਨਾਮ ਜਪੈ ਲਿਵ ਲਾਵੈ, ਗੁਰਮਤਿ ਦੇ ਧਾਰਨੀ ਹੋ ਕੇ ਭਾਈ ਨਾਮ ਜਪੇ ਨਾ ਲਿਵ ਲਾ ਕੇ, ਬਿਰਤੀ ਟਿਕਾ ਕੇ। ਕਾਕਾ ਉਹ ਰੁਮਾਲ ਹੀ ਲੈ, ਨੰਗੇ ਸਿਰ ਕਾਹਨੂੰ ਬੈਠਾ, ਇਹ ਚੰਗੀ ਆ, ਇਹ ਚੰਗੀ ਆ, ਉਹ ਨੰਗੇ ਸਿਰ ਕਾਹਨੂੰ ਬੈਠਾ, ਉਹ ਰੁਮਾਲ ਲਿਆ।
ਨਿਰਮਲ ਨਾਮ ਜਿਤ ਮੈਲ ਨਾ ਲਾਗੈ।
ਨਿਰਮਲ ਨਾਮ ਜਿਤ ਮੈਲ ਨਾ ਲਾਗੈ, ਨਾਮ ਭਾਈ ਬਹੁਤ ਹੀ ਨਿਰਮਲ ਹੈ, ਜਿਨ੍ਹਾਂ ਦੇ ਹਿਰਦੇ ਚਲੇਗਾ ਉਹ ਨੂੰ ਪਵਿੱਤਰ ਕਰ ਦਿੰਦਾ। ਮੈਂ ਨਾਮ ਨੂੰ ਤਾਂ ਕੀ ਲੱਗਣੀ ਹੈ।
ਗੁਰਮਤਿ ਨਾਮ ਜਪੈ ਲਿਵ ਲਾਵੈ।
ਇਸ ਕਰਕੇ ਗੁਰੂ ਕੀ ਮੱਤ ਦੁਆਰਾ ਨਾਮ ਜਪ ਕੇ ਬਿਰਤੀ ਟਿਕਾ ਲਵੇ।
ਨਾਮ ਪਦਾਰਥ ਜਿਨ ਨਰ ਨਹੀਂ ਪਾਇਆ।
ਨਾਮ ਪਦਾਰਥ, ਪ੍ਰੇਮ ਪਦਾਰਥ, ਜਨਮ ਪਦਾਰਥ, ਗਿਆਨ ਪਦਾਰਥ, ਇਹ ਪਦਾਰਥ ਆਪਣੇ ਘਰ ਵਿੱਚ ਨੇ, ਗੁਰੂ ਘਰ ਵਿੱਚ, ਇਹ ਆਮ ਬਾਹਰ ਨਹੀਂ ਹਨ। ਧਰਮ, ਅਰਥ, ਕਾਮ, ਮੋਖ ਚਾਰ ਪਦਾਰਥ ਸ਼ਾਸਤਰਾਂ 'ਚ ਉਹਨਾਂ ਦਾ ਕਥਨ ਹੈ। ਧਰਮੀ ਹੋਣਾ ਵੀ ਪਦਾਰਥ ਹੈ। ਆ ਜਿੰਨੇ ਘਰ ਵਿੱਚ ਸਭ ਸੰਗੀ ਮਾਇਆ ਆਦਿ ਤੇ ਰਿੱਧੀਆਂ ਸਿੱਧੀਆਂ ਆ ਜਾਣੀਆਂ, ਇਹ ਸਾਰੇ ਪਦਾਰਥ ਹਨ। ਨਾਲ ਹੀ ਲੇਕਿਨ ਇਹ ਜਿਹੜੇ ਵੱਖਰੇ ਪਦਾਰਥ ਨੇ ਗੁਰੂ ਘਰ ਵਿੱਚ ਆਪਾਂ ਨੂੰ ਬਖਸ਼ ਹੁੰਦੀ ਹੈ। ਜਨਮ ਪਦਾਰਥ ਆ ਦੇ ਮਿਲੀ ਆ, ਇਹੋ ਜਿਹਾ ਪਦਾਰਥ ਲੱਭ ਜੂਗਾ।
ਪ੍ਰੇਮ ਪਦਾਰਥ, ਹਿਰਦੇ ਦੇ ਅੰਦਰ ਪ੍ਰੇਮ ਆ ਤਾਂ ਬੈਠੇ ਆ ਇੱਥੇ, ਲੱਭ ਜੂਗਾ। ਜਿਹੜੇ ਪ੍ਰੇਮ ਨੇ ਸਾਨੂੰ ਇੱਥੇ ਬਿਠਾਇਆ ਹੋਇਆ ਹੈ, ਉਹਦਾ ਕੋਈ ਕੀਮਤ ਹੈ? ਨਾਲ ਹੀ ਸੰਭਰ ਜੋ ਪ੍ਰੇਮ ਕੀ ਦਮਕੇ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨਹੀਂ ਜਿਨ ਸਿਰ ਦੀਨੇ ਕਾਟ। ਰਾਵਣ ਸਾਰੀ ਦੁਨੀਆ ਬਦਨਾਮੀ ਕਰਦੀ ਉਸ ਦੀ, ਇੱਕ ਉਸਨੇ ਗਲਤੀ ਕੀਤੀ ਕਰਕੇ, ਲੇਕਿਨ ਉਹ ਵੀ ਉਪਾਸਨਾ ਕਰਦਾ ਸੀ ਸ਼ਿਵ ਜੀ ਦੀ, ਉਹ ਸਿਰ ਕੱਟ ਕੱਟ ਕੇ ਭੇਟਾ ਕਰੀ ਜਾਂਦਾ ਸੀ ਆਪ ਦੇਸ਼ ਦੇ। ਰਾਵਣ ਕੋਈ ਕੰਗਾਲ ਨਹੀਂ ਸੀ। ਸੋਨ ਲੰਕਾ ਸੋਨ ਵਾੜੀ, ਸੋਨਾ ਆਦਿਕ ਨਹੀਂ ਭੇਟਾ ਕੀਤਾ ਆਪ ਦੇਸ਼ ਮੂਹਰੇ, ਸਿਰ ਕੱਟ ਕੱਟ ਕੇ ਦਿੰਦਾ ਸੀ, ਦੁਬਾਰਾ ਫਿਰ ਸਿਰ ਲੱਗ ਜਾਂਦਾ ਸੀ।